ਸਤਿ ਸ੍ਰੀ ਅਕਾਲ ਜੀ ਮਿੱਤਰ ਪਿਆਰਿਓ, ਤੇ ਆਹ ਵੇਖ ਰਹੇ ਤੁਸੀਂ 5405 ਤੇ ਆਹ ਵੇਖ ਰਹੇ ਤੁਸੀਂ ਪੁਰਾਣਾ ਖੁੰਡ 5911। ਤੇ ਕਹਿੰਦੇ ਅੱਜ ਜ਼ੋਰ ਪਰਖਿਆ ਜਾਣਾ, ਜ਼ੋਰ। ਇਹਦੇ ਮਗਰੋਂ ਉਹ ਲਾਇਆ ਖੜਾ ਈ ਜਗਤ ਜੀਤ ਵਾਲਿਆਂ ਦਾ। ਕੀ ਕਹਿੰਦੇ, ਵੱਡਾ ਬਾਪੂ ਜਿਹੜਾ ਸਾਰੇ ਟਰੈਕਟਰਾਂ ਦੀ ਮਿਆਂ ਕਰਾਈ ਤੁਰਿਆ ਆਉਂਦਾ। ਤੇ ਚੈੱਕ ਕਰਨਾ ਇਹਨੂੰ ਹੁਣ ਬੁੱਢੇ ਖੁੰਡ ਮਗਰ ਪਾ ਕੇ ਖਿੱਚਦਾ ਇਹਨੂੰ ਕਿ ਕੀ ਕਰਦਾ, ਖਿੱਚਦਾ ਕਿ ਤਰਲੇ ਮਾਰਦਾ ਕਿ ਖੌਰੂ ਪਾਉਂਦਾ। ਕਹਿੰਦੇ ਅੱਜ ਜ਼ੋਰ ਪਰਖਿਆ ਜਾਣਾ, ਜ਼ੋਰ।
ਨਹੀਂ, ਜ਼ੋਰ ਨਹੀਂ ਪਰਖਿਆ ਜਾਣਾਗਾ।
ਅੱਜ ਜ਼ੋਰ ਪਰਖਿਆ ਜਾਣਾ ਬੁੱਢੇ ਖੁੰਡ ਦਾ।
ਨਹੀਂ ਨਹੀਂ, ਜ਼ੋਰ ਦਾ ਤਾਂ ਰੌਲਾ ਨਹੀਂਗਾ।
ਹਾਂ, ਕਿ ਲੈਫਟ ਪਰਖੀ ਜਾਣੀ ਆ?
ਰੌਲੇ ਦਾ ਲੈਫਟ ਪਰਖੀ ਜਾਣੀ ਆ।
ਲੈਫਟ ਜਿਹਨੇ ਫਿੱਟ ਕੀਤੀ ਆ ਕੇ ਉਹਦਾ ਜ਼ੋਰ ਪਰਖਿਆ ਜਾਣਾ।
ਉਹਦਾ ਪਰਖਿਆ ਜਾਣਾ।
ਜਿਨ੍ਹਾਂ ਨੇ ਕੀਤੀ ਆ ਉਹਨਾਂ ਦਾ ਕੋਈ ਰੋਲ ਨਹੀਂ।
ਉਹਨਾਂ ਨੇ ਤਾਂ ਸਿਰਾ ਕਰਾਇਆ ਪਿਆ ਲਿਫਟ ਦਾ।
ਸਹੀ ਗੱਲ ਆ। ਨਹੀਂ, ਮਿਸਤਰੀ ਭਰਾਵਾਂ ਨੂੰ ਵੀ ਬੇਨਤੀ ਆ ਵੀ ਫਿੱਟ ਫੁੱਟ ਕਰਨ ਲੱਗਿਆਂ ਜਿਹੜਾ ਕੋਈ ਨਿੱਕਾ ਮੋਟਾ ਸਿਸਟਮ ਰਹਿੰਦਾ ਹੋਵੇ, ਉਹ ਦੱਸ ਦੇਣਾ ਚਾਹੀਦਾ। ਮਾੜੀ ਜਿਹੀ ਡਾਊਨ ਕਰ ਕਾਕੇ ਓਏ। ਆਉਣ ਦੇ, ਆਉਣ ਦੇ, ਮਾੜੀ ਜਿਹੀ ਉੱਪਰ ਕਰ। ਗੁੱਲੀ ਇੱਧਰਲੀ। ਮਾੜੀ ਜਿਹੀ ਡਾਊਨ ਕਰ ਲੈਫਟ, ਲੈਫਟ ਡਾਊਨ ਕਰ ਮਾੜੀ ਜਿਹੀ। ਪਿੱਛੇ ਆਉਣ ਦੇ। ਬਾਹਲੀ ਕਰ ਗਿਆ, ਬਾਹਲੀ ਕਰ ਗਿਆ, ਥੋੜ੍ਹੀ ਜਿਹੀ ਚੱਕ, ਚੱਕ ਬਿੰਨਾ। ਲੈ ਵੀ ਕਹਿੰਦੇ ਹੁਣ ਜ਼ੋਰ ਪਰਖਿਆ ਜਾਣਾ ਮਿੱਤਰੋ। ਮਿੱਤਰੋ, ਮਿੱਤਰੋ, ਕ੍ਰਾਸ ਨਹੀਂ ਪਾਇਆ ਪਹਿਲਾਂ, ਕ੍ਰਾਸ ਸ਼ੀਟ ਤੇ ਬਹਿ ਗਿਆ ਛਾਲ ਮਾਰ ਕੇ।
ਕੁਛ ਨਹੀਂ ਕਰਨਾਗਾ।
ਤੇਲ ਤੂਲ ਹੁਣ ਇਕੱਠਾ ਹੀ ਵੇਖਾਂਗੇ।
ਖਾਲੋ ਹੱਥ ਭੇੜਾ ਤਰਫੋਂ।
ਪੀਡੀਓ ਕਮਾ ਤਾਂ ਛਾਲ ਮਾਰ ਕੇ ਉੱਤੇ ਬਹਿ ਗਿਆ ਪਹਿਲਾਂ ਹੀ ਇੱਕ ਤਾਂ। ਚੱਲ ਚੱਲ ਚੱਲ, ਧੱਕ ਦੇ, ਧਕੀਚੀ ਨਹੀਂ ਅਜੇ।
ਹੱਥ ਵੀ ਲਾਓ।
ਨਹੀਂ, ਇਹ ਮੈਨੂੰ ਲੱਗਦਾ ਉਹੋ ਹੀ ਰਫੜ ਪੈ ਜਾਣਾ ਉਦਣ ਵਾਲਾ ਹੀ ਫੇਰ।
ਓਏ ਹੱਥ ਤਾਂ ਲਾਓ। ਇੱਥੋਂ ਕਰ। ਨਹੀਂ ਰਫੜ ਨਹੀਂ ਗਾ, ਆ ਲੈ।
ਮੈਂ ਕਿਹਾ ਉਦਣ ਵਾਲਾ ਨਾ ਪੈ ਜੇ। ਇੰਨਾ ਕੁ ਦਾ ਵੇਟ ਵੈਸੇ ਕੀ ਕਰੂਗਾ?
ਰੱਖੀ ਗਈ। ਲਾਈਟਾਂ ਖੋਲ ਲਈਏ, ਲਾਈਟਾਂ ਖੋਲ ਲੈਨੇ ਆ। ਪੈਣਾ ਨਹੀਂ।
ਗੁੱਲੀ ਦੇ ਹੋਰ।
ਲਾਈਟਾਂ ਖੋਲਣੀਆਂ ਪੈਣੀਆਂ ਚੋਪਰਾ।
ਗੁੱਲੀ ਨਿੱਕੀ ਦਵਾਂ ਇਹਦੇ ਵਾਲੀ। ਹਲੋ,
ਹੈਂ,
ਲਾਈਟਾਂ।
ਆਹ ਗੁੱਲੀ ਪਾ ਦੋ। ਇਹ ਨਿਕਲ ਤਾਂ ਨਹੀਂ ਜਾਂਦੀ? ਇਹ ਦੋਵਾਂ ਸਾਈਡਾਂ ਨਾਲ ਨਿਕਲ ਜੇ।
ਵੇਖੂੰਗਾ। ਨਹੀਂ
ਓਕੇ ਆ।
ਉਹ ਚੱਕ ਮੁੰਡਿਆ, ਅੱਗੇ ਕੋਈ ਵੇਟ ਵੀ ਨਹੀਂ ਰੱਖਿਆ, ਵੇਖੀਏ ਕੀ ਆਂਦਾ। ਚੱਲ ਨਾ, ਇਹ ਨੀ ਬੂਥਾ ਚੱਕਦਾ। ਚੱਲ ਚੱਕ ਬਾ, ਬਹੁਤ ਆ। ਉਹ ਕਹਿੰਦਾ ਮੈਨੂੰ ਨੀ ਵੇਟ ਵੂਟ ਦੀ ਲੋੜ।
ਨਹੀਂ, ਉਹਦਾ ਜਦੋਂ ਕਲੱਚ ਛੱਡਿਆ ਉਦੋਂ ਪਤਾ ਲੱਗਣਾ।
ਉਹ ਕਈ ਤਾਂ ਖੜੇ ਹੀ ਨਹੀਂ ਲਾਉਂਦੇ ਥੱਲੇ। ਆ ਜਾ, ਬ੍ਰੇਕਾਂ ਤੋਂ ਲੈ ਕੰਮ ਹੁਣ ਫਿਰ। ਆ ਇਹਦਾ ਬੀ ਨਹੀਂ ਨਾ ਪਾਇਆ, ਮਾੜਾ ਮੋੜ ਦਾ ਕਰੂਗਾ। ਇਹ ਯੰਗੜ ਪੇਚਾ, ਹੌਲੀ ਤੋਰ ਲਾ, ਹੌਲੀ ਤੋਰ ਲਾ। ਤੇ ਤੁਰਨ ਦੇ ਫਿਰ ਕਿੱਧਰ ਜਾ ਵੜੂਗਾ ਉਹ, ਕਿੱਧਰ ਜਾ ਵੜੂ?
ਹੋਰ ਕਿੱਧਰ ਥੱਲੇ ਥੱਲੇ ਲੱਗ ਜੂ, ਕਿੱਧਰ ਜਾਊ? ਛੱਡ ਕਲੱਚ।
ਤੋਰਦਾ ਨਹੀਂਗਾ।
ਉਹ ਯਾਰ ਉਹਨੇ ਥੱਲੇ ਲੱਗ ਜੂਗਾ।
ਖੋਲਦੇ ਖੋਲਦੇ ਮਿੰਟੋ ਮਿੰਟੀ ਖੋਲਤੀਆਂ।
ਦਾਦੀ ਦਾ ਆ ਪਈ।
ਇੱਥੇ ਆ।
ਮਿੱਤਰ ਪਿਆਰੇ, ਵੇਟ ਦੀ ਆਈ ਮੁਸ਼ਕਲ ਥੋੜੀ ਜਿਹੀ ਸਾਨੂੰ ਤੇ ਲਾਈਟਾਂ ਖੋਲ ਕੇ ਲੱਗੇ ਬੋਰੀ ਟਿਕਾਉਣ ਅੱਗੇ ਇੱਕ।
ਟੇਪ ਤਾਂ ਨਹੀਂ ਹੋਣੀ ਕੋਲੇ?
ਉਹ ਜਰਾ ਆਪਾਂ ਛੱਡਣੀ ਹੀ ਨਹੀਂ ਤੇ।
ਆਹੋ, ਜਾਂ ਫਿਰ।
ਕਰੰਟ ਹੀ ਨਹੀਂ ਆਉਣਾ। ਵੇਟ ਦੀ ਮੁਸ਼ਕਲ ਆਈ ਵੀ ਕਹਿ ਸਕਦੇ ਆ ਤੇ ਲਿਆਂਦੀ ਆ, ਆਈ ਨਹੀਂ ਗੀ। ਇਹ ਘਰੇ ਸਾਰਾ ਕੁਝ ਹੋ ਸਕਦਾ ਸੀ, ਸ਼ੋ ਲੈ ਸਕਦੀ ਸੀ।
ਆਹੋ, ਇਉਂ ਤਾਂ ਨਹੀਂ ਨਹੀਂ, ਸ਼ੋਅ ਦੀ ਲੋੜ ਹੀ ਨਹੀਂ ਯਾਰ। ਲਿਆ ਮੈਂ ਦੂਜਾ ਡਾਈ ਰੱਖੀਏ ਮੂਹਰੇ।
ਆ ਜਾ ਗੱਗੂ, ਲੈ ਜੀ।
ਉਹ ਦਾਤਰੀ ਕਿੱਥੇ ਰੱਖਤੀ? ਬੀ ਵਾਲੀ ਖੁੱਲ ਗਏ।
ਉਹਦੇ ਕੋਲੇ ਹੀ ਆਏ ਆਂਦਾ ਸੀ।
ਕਿੱਥੇ ਲਿਆ? ਜਾਂ ਭੱਜ ਕੇ ਡਾਈ ਦੀ ਲਿਆਓ ਕਰਾਂ। ਦੋ ਲਿਆਉਣੀਆਂ ਹੁਣ, ਇੱਕ ਮੂਹਰੇ ਰੱਖਣੀ ਆ ਤੇ ਫਿਰ ਇੱਕ ਮਗਰ ਪਲਟਣੀ ਆ।
ਕਿੰਨੇ ਲੀਟਰ?
ਲਓ ਜੀ ਮਿੱਤਰ ਪਿਆਰਿਓ, ਤੇਲ ਅਸੀਂ ਵੇਹਣੇ ਆ, ਤੁਹਾਨੂੰ ਉਹਨੂੰ ਘੰਟਾ ਦਾ ਕਮ ਸੇ ਕਮ ਜ਼ਰੂਰ ਚਲਾਵਾਂਗੇ, ਜ਼ਿਆਦਾ ਨਾ ਚਲਾਈਏ ਭਲਾ।
ਗੱਗੂ ਆ ਰੇ।
ਤੇ ਦੱਸਾਂਗੇ ਕੀ ਐਵਰੇਜ ਦਿੰਦਾ ਯਾਰ। ਪੱਤੀ ਆਪਣੀ ਇੱਕ ਦਾ ਸਾਲਾ ਨਾ ਕਸਮੈਲੀ ਜੀ ਆ ਤੇ 55, 56, 57, 58 ਲੀਟਰ ਜਵਾਨੋ ਪੂਰਾ। ਪੂਰਾ 58 ਲੀਟਰ ਤੇਲ ਆ। ਤੇ ਪਾਉਣੇ ਆ ਜੀ ਗੇੜਾ ਅਸੀਂ, ਫਿਰ ਤੁਹਾਨੂੰ ਘੰਟਾ ਚਲਾ ਕੇ ਇੱਕ ਪੂਰਾ ਦੱਸਦੇ ਆ ਕਿੰਨਾ ਖਾਂਦਾ।
ਆ ਕਹਿੰਦਾ ਪਿਆ ਮੈਂ। ਆਹੋ।
ਵੈਸੇ ਰੀਪਰ ਮਾਰ ਕੇ ਸਾੜੇ ਹੋਏ ਆ। ਕੀ ਮਸਲਾ?
ਇੱਕ ਆ ਬਾਹਰ ਜਾਂਦੀ ਹੈ ਤਵੀ ਤੇ, ਉਹਦੇ ਵੱਟ ਵਾਸਤੇ ਆ।
ਹਾਂ, ਉਹ ਤਾਂ ਹੁੰਦੀ ਹੋਈ ਆ।
ਬਾਅਦ ਚ ਅਗਲੇ ਗੇੜੇ ਬੰਦ ਕਰੀਦੀ।
ਕਿਵੇਂ ਬੰਦ?
ਇਹ ਇੱਥੋਂ ਪਿਸਤੌਲ ਬੰਦ ਹੋ ਜਾਂਦੇ ਆ ਕਿ ਲੋੜ ਹੀ ਨਹੀਂ।
ਕਰ ਦਿਆਂਗੇ।
ਲਓ ਜੀ ਮਿੱਤਰ ਪਿਆਰਿਓ, 2 ਕਿੱਲੇ ਥਾਂ ਆਪਾਂ ਲਿਆ ਬੀਜ ਇਹਦੇ ਨਾਲ। ਪ੍ਰੋਫੈਸਰ, 2 ਕਿੱਲੇ ਆ ਲਗਭਗ ਕਿ ਵੱਧ ਘੱਟ ਆ?
ਇੱਕ ਕਨਾਲ ਉੱਤੇ ਵੀ ਹੋ ਸਕਦਾ।
ਅੱਛਾ, 2 ਕਿੱਲੇ ਤੋਂ ਕਨਾਲ ਵੱਧ ਹੀ ਹੋ ਸਕਦਾ। ਤੇ 3 ਕੁ ਵਜੇ
84 ਕਰਮਾ, ਜਾਣੀ ਕਿ 16 ਮਰਲੇ ਤਾਂ ਹੈਗਾ ਹੀ ਆ 2 ਕਿੱਲੇ।
3 ਕੁ ਵਜੇ ਆਪਾਂ ਬੰਦ ਕਰਤਾ ਸੀ ਹਨਾ। ਤੇ ਟਾਈਮ ਯਾਰ ਚਲਾਉਣ ਲੱਗਿਆਂ ਵੇਖਿਆ ਸੀ ਕੋਈ ਆਈਡੀਆ?
1.5 ਕੁ ਘੰਟਾ ਲੱਗਾ ਉਹ ਕਿੱਲੇ ਤੇ, ਇਹਨਾਂ ਤੇ ਲੱਗ ਜਾਇਜ਼ ਆ ਜਾਵਾਂ ਯਾਰ,
ਤੇ ਕਿਉਂਕਿ ਆਪਣੇ ਤੋਂ ਟਾਈਮ ਦਾ ਨਹੀਂ। ਚਲੋ ਮੁੱਕ ਦੀ ਗੱਲ ਇਹ ਆ ਵੀ ਦੋਵਾਂ ਕਿੱਲਿਆਂ 'ਚ ਤੁਹਾਨੂੰ ਤੇਲ ਦੱਸਦੇ ਹੁਣ ਕਿੰਨਾ ਕੁ ਖਾ ਗਿਆ ਤੇ ਕੀ ਸਿਸਟਮ ਆ। ਵੇਖ ਪ੍ਰੋਫੈਸਰ ਯਾਰ, ਬਿਲਕੁਲ ਤੁਹਾਨੂੰ ਸਹੀ ਦੱਸਾਂਗੇ ਤੇ ਬਿਲਕੁਲ ਤੂੰ ਹੀ ਵੇਖ ਫਿਰ।
ਮੈਂ ਹੀ ਵੇਖਾਂ। ਕਿੰਨਾ ਸੀ? 58 ਲੀਟਰ ਉਦੋਂ।
58 ਲੀਟਰ ਤੇ ਆਪਾਂ ਸਟਾਰਟ ਕੀਤਾ ਸੀਗਾ ਕੰਮ। ਤੇ ਉਦੋਂ ਯਾਰ ਤੂੰ ਜਦੋਂ ਆਪਾਂ ਸਟਾਰਟ ਕੀਤਾ ਫੋਨ ਨਹੀਂ ਲਾਇਆ ਸੀ ਕਿਸੇ ਨੂੰ? ਉਹ ਕਾਲ ਤੋਂ ਪਤਾ ਲੱਗ ਜੂ ਟਾਈਮ ਦਾ।
ਉਹ ਕੋਈ ਨਹੀਂ, ਵੇਖ ਲਾਂਗੇ।
ਲਿਆ ਹੋਰੇ।
45 ਲੀਟਰ ਸਰਦਾਰ ਜੀ।
ਲਓ ਜੀ, ਜੇ ਵੀਡੀਓ ਵਿੱਚ ਦੀ ਦੀਂਦੀ ਹੋਵੇ, ਖੈਰ ਪੱਤੀ ਸਾਡੀ ਜੰਗਾਲੀ ਜੀ ਆ, ਆਉਣੀ ਨਹੀਂ ਜੱਜਮੈਂਟ। ਤੇ 45 ਤੋਂ ਵੀ ਥੋੜਾ ਜਿਹਾ ਤਾਂਹ ਨੂੰ ਹੀ ਆ। ਚਲੋ 45 ਮੰਨੋ,
ਫਿਰ ਤਾਂ ਮੈਂ ਸਿਰਾ ਹੀ ਕਰਾਤਾ।
45 58 ਕਿੰਨਾ ਹੋ ਗਿਆ ਫਿਰ?
13 ਲੀਟਰ ਦੋ ਕਿੱਲਿਆਂ ਦੇ।
ਅੱਛਾ ਲਓ ਜੀ, ਦੋਵਾਂ ਕਿੱਲਿਆਂ 'ਚ 13 ਲੀਟਰ ਤੇਲ ਖਾਦਾ ਹੀ ਇਹਨੇ।
ਇਹ ਵੇਖਣ ਨੂੰ ਬੜੀ ਚਾਂ ਬੂੰ ਜੀ ਕਰਦਾ ਲੱਗਦਾ ਸੀ,
ਤੇ ਚੱਕਰ ਨਹੀਂ ਰਲੇ, ਹਾਲਾਂਕਿ ਝਟਕੇ ਟਰੈਕਟਰ ਝਟਕੇ ਮਾਰਦਾ ਸੀਗਾ, ਚੱਕਰ ਨਹੀਂ ਮੈਚ ਹੋਏ ਪੂਰੇ।
ਧੂੰਆਂ ਮਾਰਦਾ ਸੀ ਅਜੇ।
ਤੇ 8 ਫੁੱਟਾ ਕਿ 9 ਫੁੱਟਾ ਯਾਰ ਇਹ?
8 ਫੁੱਟਾ ਜਗਤਜੀਤ ਦਾ ਸੁਪਰ ਸੀਡਰ ਆ, ਉਹ ਜੌਂਡੀਅਰ ਦਾ ਸੁਪਰ ਸੀਡਰ ਆ, ਤੇ ਅਸੀਂ ਤਾਂ ਧੱਕੇ ਨਾਲ ਹੀ ਇਹਦੇ ਮਗਰ ਪਾ ਲਿਆ ਗਰੀਬ ਮਗਰ ਚੈੱਕ ਕਰਨ ਵਾਸਤੇ।
ਚੈੱਕ ਕਰਨ ਵਾਸਤੇ।
ਤੇ ਮੁੜ ਕੇ ਅਸੀਂ ਕਿਹਾ 2 ਕਿੱਲੇ ਤਾਂ ਚਲੋ ਕੱਢ ਗਏ, ਹੁਣ ਬਿੰਦੇ ਝੱਟੇ ਲਾਉਂਦੇ ਪਾਉਂਦੇ ਕੀ ਫਿਰਾਂਗੇ। ਉਹ 5405 ਦਾ ਇਹ, ਤੇ ਦੋਵਾਂ ਕਿੱਲਿਆਂ 'ਚ ਲਗਭਗ ਕਿੰਨਾ ਖਾਦਾ ਪ੍ਰੋਫੈਸਰ?
13 ਲੀਟਰ ਸਰਦਾਰ।
13 ਕੁ ਲੀਟਰ ਤੇਲ ਖਾਦਾ।
ਬੁੱਥੇ ਤਾਂ ਵੱਢੇ ਆ ਪਰ ਤਵੀਆਂ ਨਹੀਂ ਮਾਰੀਆਂ, ਜਿਵੇਂ ਲੋਕ ਤਵੀਆਂ ਮਾਰ ਲੈਂਦੇ ਆ।
ਹਾਂ, ਬੁੱਥੇ ਵੱਢੇ ਸੀ, ਇਹ ਦੱਸ ਦਿੰਨੇ ਅਸੀਂ ਫੇਰ ਕਹੋਗੇ। ਬੁੱਥੇ ਵੱਢੇ ਸੀ, ਅੱਗ ਲਾਈ ਸੀ ਤੇ ਕੋਈ ਤਵੀ ਤੂਵੀ ਉਵੇਂ ਨਹੀਂ, ਤੇ ਥੱਲੇ ਵਾਹਣ ਬਹੁਤ ਗਿੱਲਾ ਸੀ ਤੇ ਟਰੈਕਟਰ ਦਾ ਜ਼ੋਰ ਬਹੁਤ ਲੱਗਦਾ ਸੀ, ਇਹ 'ਚ ਕੋਈ ਸ਼ੱਕ ਨਹੀਂ।
ਵੇਖਣ ਨੂੰ 10 ਲੀਟਰ ਵਾਲੀ ਪਰਫਾਰਮੈਂਸ ਲੱਗਦੀ ਸੀ।
ਤੇ ਹੁਣ ਬੁੱਥਿਆਂ ਵਾਲੇ 'ਚ ਵੀ ਕਰਦੇ ਆ ਚੈੱਕ, ਇਹ 'ਚ 15 ਕੁ ਮਿੰਟ ਚਲਾਵਾਂਗੇ, 15 ਮਿੰਟ ਦੇ ਹਿਸਾਬ ਨਾਲ ਐਵਰੇਜ ਕੱਢ ਕੇ ਦੱਸਦੇ ਤੁਹਾਨੂੰ ਵੀ ਬੁੱਥਿਆਂ ਵਾਲੇ 'ਚ 15 ਮਿੰਟਾਂ 'ਚ ਕਿੰਨਾ ਖਾਂਦਾ। ਚੱਲ ਵੀ ਮਿੱਤਰਾ, ਪਾ ਕੇ ਬੀ ਤੇ ਕਰਦੇ ਰੈਡੀ ਕਰਾਂ। ਪਾਤਾ ਲੈ ਪ੍ਰੋਫੈਸਰ, ਚਾਹ ਲਿਆ ਮਿੰਟੋ ਮਿੰਟੀ ਬਾਈ ਮੇਰਾ ਤੋਂ ਕਰਾਂ। ਹੁਣ ਕਰੜੇ ਕਰਦੇ ਹਨ।
ਚਲੋ ਤੋਰ ਖੜਿਆ ਚਾਹਾਂ ਕਿੱਥੇ ਪਿਆਉਣ ਨੂੰ ਜੀ ਕਰਦਾ।
ਨਹੀਂ ਨਹੀਂ, ਚੱਲ ਪਿਆ ਤਾਂ ਠੀਕ ਹੈ ਜੀ।
ਚਲੋ।